ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕਮਲਜੀਤ ਸਿੰਘ ਤੇ ਤੁਸੀਂ ਵੇਖ ਰਹੇ ਹੋ R T V one. Punjab police ਵਿੱਚ ਜੇਕਰ ਇਮਾਨਦਾਰੀ ਅਤੇ ਮਿਹਨਤੀ ਅਫਸਰਾਂ ਦੀ ਗੱਲ ਕਰੀਏ ਤਾਂ ਕੁਝ ਕੁ ਚੁਣਿੰਦੇ ਅਫਸਰਾਂ ਦਾ ਨਾਮ ਉੱਭਰ ਕੇ ਸਾਹਮਣੇ ਆਉਂਦਾ ਹੈ। ਉਹਨਾਂ ਵਿੱਚੋਂ ਹੀ ਇੱਕ ਨਾਮ ਹੈ ਮਨਫੂਲ ਸਿੰਘ ਜੀ, ਜੋ ਕਿ ਬਤੌਰ S H O C I A incharge Rupnagar ਵਿਖੇ ਸੇਵਾ ਨਿਭਾ ਰਹੇ ਹਨ। ਆਓ ਗੱਲਬਾਤ ਕਰਦੇ ਹਾਂ ਮਨਫੂਲ ਸਿੰਘ ਜੀ ਨਾਲ ਤੇ ਜਾਣਦੇ ਹਾਂ ਇਹਨਾਂ ਦੇ ਵਿਚਾਰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਹਾਂਜੀ, ਵਧੀਆ।
R T V one studio ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ R T V one Kamaljit ਦਾ, ਕਮਲਜੀਤ ਜੀ ਤੁਹਾਡਾ, ਜਿਹੜਾ ਤੁਸੀਂ ਮੈਨੂੰ ਇੱਥੇ ਆਉਣ ਦਾ ਮਾਣ ਬਖਸ਼ਿਆ।
ਬਹੁਤ ਧੰਨਵਾਦ ਸਰ ਤੁਹਾਡਾ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਨੂੰ ਸਮਾਂ ਦਿੱਤਾ ਹੈ। ਹੋਰ ਕਿਵੇਂ ਕਿਵੇਂ ਲੱਗ ਰਿਹਾ ਰੋਪੜ ਸ਼ਹਿਰ ਤੁਹਾਨੂੰ?
ਰੋਪੜ ਬਹੁਤ ਵਧੀਆ। ਇੱਥੇ ਨੌਕਰੀ ਕਰਨ ਦਾ ਮੈਨੂੰ ਹੁਣ ਤਕ- ਤਕਰੀਬਨ ਦੋ ਸਾਲ ਹੋ ਚੱਲੇ ਰੋਪੜ ਜ਼ਿਲ੍ਹੇ ਦੇ ਵਿੱਚ। ਮੈਨੂੰ ਇੱਥੇ ਡਿਊਟੀ ਕਰਨ ਦਾ ਮਤਲਬ ਬਹੁਤ ਵਧੀਆ ਮਹਿਸੂਸ ਹੋ ਰਿਹਾ। ਰੋਪੜ ਸ਼ਹਿਰ ਵੀ ਬੜਾ ਸ਼ਾਂਤ ਤਰੀਕੇ ਨਾਲ, ਮਤਲਬ ਵਧੀਆ ਡਿਊਟੀ ਹੋ ਰਹੀ ਇੱਥੇ।
ਜੇਕਰ ਆਪਾਂ ਗੱਲ ਕਰੀਏ ਕਿ ਕਿਵੇਂ ਸ਼ੁਰੂਆਤ ਹੁੰਦੀ ਹੈ ਤੁਹਾਡੀ ਸਰਵਿਸ ਦੀ, ਕਿੱਥੋਂ ਕਿਵੇਂ ਇਹ ਮਤਲਬ ਤੁਹਾਡੇ ਦਿਲ ਚ ਆਉਂਦਾ ਵੀ ਆਪਾਂ ਇੱਕ ਪੁਲਿਸ ਮ- ਮਹਿਕਮਾ ਜੁਆਇਨ ਕਰਨਾ ਹੈ, ਉਹਦੇ ਬਾਰੇ ਕੁਝ ਦੱਸੋ।
ਹਾਂਜੀ, ਮੈਂ ਨੜਿੰਨਵੇਂ ਦੇ ਵਿੱਚ ਬਤੌਰ ਕਾਂਸਟੇਬਲ ਆਪਣੇ ਇਸ ਪੁਲਿਸ ਮਹਿਕਮੇ ਵਿੱਚ ਆਇਆ ਸੀ। ਉਸ ਟਾਈਮ ਅੱਤਵਾਦ ਦਾ ਦੌਰ ਸੀ। ਉਸ ਉਸ ਜ਼ਮਾਨੇ ਵਿੱਚ ਭਰਤੀ ਹੋਏ ਅਤੇ ਹੁਣ ਤੱਕ ਮਤਲਬ ਇਸ ਮਹਿਕਮੇ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਜਿਹੜੀ ਸ- ਆਪਣੀ ਜਿੰਨੀ ਵੀ ਸਰਵਿਸ ਕੀਤੀ ਹੈ, ਉਹਦੇ ਵਿੱਚ ਬੜਾ ਖੁਸ਼ੀ ਅਤੇ ਆਪਣੇ ਅਪ- ਆਪਣੇ ਆਪ 'ਤੇ ਬਹੁਤ ਫਖਰ ਮਹਿਸੂਸ ਹੋ ਰਿਹਾ ਵੀ ਮੈਂ ਪੰਜਾਬ ਪੁਲਿਸ 'ਚ ਨੌਕਰੀ ਕਰ ਰਿਹਾ।
ਬਹੁਤ ਮਿਹਨਤੀ ਅਫਸਰ ਹੋ, ਕਈ ਵੱਡੇ ਤਗਮੇ ਜਾਂ ਕਈ ਵੱਡੇ ਪ੍ਰਮੋਸ਼ਨਾਂ ਵੀ ਮਿਲੀਆਂ ਤੁਹਾਨੂੰ, ਬੜੀ ਮਿਹਨਤ ਕੀਤੀ ਹੈ ਇਹ- ਇਹਨੂੰ ਲੈ ਕੇ। ਕੀ ਤੁਹਾਡਾ ਪ- ਅ, ਪਿਛੋਕੜ ਵੀ ਮਤਲਬ ਸਰਵਿਸ 'ਚ ਰਿਹਾ, ਤੁਹਾਡੇ ਫਾਦਰ ਜਾਂ ਤੁਹਾਡੇ ਮਦਰ ਜਾਂ ਕੋਈ ਫੈਮਿਲੀ ਬੈਕਗਰਾਉਂਡ ਇੱਦਾਂ ਦਾ ਰਿਹਾ?
ਹਾਂਜੀ, ਮੇਰੇ ਫਾਦਰ ਸਾਹਿਬ ਜਿਹੜੇ ਆਪਣੇ ਉਹ ਡੀ ਜੀ ਪੀ ਆਫਿਸ 'ਚ ਸੁਪਰੀਡੈਂਟ ਰਹੇ ਸਰਦਾਰ ਦਰਸ਼ਨ ਸਿੰਘ ਜੀ, ਅਤੇ ਉਹਨਾਂ ਨੇ ਆਪਣੇ ਤਿੰਨ ਚਾਰ ਡੀ ਜੀ ਪੀ ਸਾਹਿਬ ਜਿਹੜੇ ਤਿੰਨ ਜਾਂ ਚਾਰ ਡੀ ਜੀ ਪੀ ਸਾਹਿਬ ਦੇ ਨਾਲ ਬਤੌਰ ਸੁਪਰਡੈਂਟ ਕੰਮ ਕੀਤਾ ਅਤੇ ਮੈਂ ਉਹਨਾਂ ਦਾ ਹੀ ਬੜਾ ਮੈਨੂੰ ਆਸ਼ੀਰਵਾਦ ਆ। ਹੁਣ ਮੇਰੇ ਸਾਡੇ ਵਿੱਚ ਨਹੀਂ ਆ, ਪਰ ਉਹਨਾਂ ਦੇ ਆਸ਼ੀਰਵਾਦ ਨਾਲ ਮੈਂ ਹੁਣ ਵੀ ਉਹਨਾਂ ਨੂੰ ਭੁਲਾ ਨਹੀਂ ਸਕਦਾ ਵੀ ਉਹਨਾਂ ਦੇ ਆਸ਼ੀਰਵਾਦ ਕਰਕੇ ਮੈਂ ਇੱਥੇ ਤੱਕ ਪਹੁੰਚਿਆ।
ਤੁਸੀਂ ਬਤੌਰ ਟ੍ਰੈਫਿਕ ਇੰਚਾਰਜ ਵੀ ਰਹੇ ਹੋ, ਤੁਹਾਡਾ ਸੁਭਾਅ ਹੈ ਜਿਹੜਾ ਜਾਂ ਤੁਹਾਡੀ ਇਨਫੋਰਮੇਸ਼ਨ ਸਾਨੂੰ ਮਤਲਬ ਸੋਸ਼ਲ ਮੀਡੀਆ 'ਤੇ ਮਿਲਦੀ ਬਤੌਰ ਬੜੇ ਸਖਤ ਅਫਸਰ ਦੀ ਮਿਲਦੀ ਹੈ। ਬੜੇ ਚਲਾਨ ਕੱਟੇ ਆ ਤੁਸੀਂ ਬਤੌਰ ਉੱਥੇ ਜਦੋਂ ਇੰਚਾਰਜ ਰਹੇ ਹੋ ਟ੍ਰੈਫਿਕ ਬਨੂੜ ਆਪਣਾ ਸੌਰੀ ਜੀਰਕਪੁਰ ਅ, ਅਰ ਲਾਲੜੂ, ਉਹ ਕੀ ਮਾਮਲਾ ਹੈ? ਇੱਕ ਤੁਸੀਂ ਨੀਲੀ ਬੱਤੀ ਦਾ ਚਲਾਨ ਅ, ਕਰ ਦਿੱਤਾ, ਉਹ ਕੀ ਮਾਮਲਾ ਸੀ? ਉਹ ਸਾਡੇ ਸਾਡੇ ਦਰਸ਼ਕਾਂ ਨਾਲ ਕੁਝ ਸ਼ੇਅਰ ਕਰੋ।
ਹਾਂਜੀ, ਮੈਨੂੰ ਮਤਲਬ ਜ- ਜਿਹੜਾ ਵੀ ਆਪਣੇ ਸੀਨੀਅਰ ਅਫਸਰਾਂ ਵੱਲੋਂ ਕੋਈ ਕੰਮ ਦਿੱਤਾ ਜਾਂਦਾ ਅਤੇ ਮੇਰਾ ਮੇਰਾ ਮਤਲਬ ਹੁੰਦਾ ਮਨ ਹੁੰਦਾ ਵੀ ਮੈਂ ਬੜੇ ਵਧੀਆ ਤਰੀਕੇ ਨਾਲ ਕਰਾਂ, ਅਤੇ ਉੱਥੇ ਵੀ ਮੈਨੂੰ ਬਤੌਰ ਟ੍ਰੈਫਿਕ ਇੰਚਾਰਜ ਲਾਲੜੂ ਅਤੇ ਜੀਰਕਪੁਰ ਮੈਨੂੰ ਮੇਰੀ ਡਿਊਟੀ ਲਗਾਈ ਸੀ ਉਦੋਂ ਐਸ ਐਸ ਪੀ ਸਾਹਿਬ ਨੇ, ਅਤੇ ਮੈਨੂੰ ਸੀਗਾ ਵੀ ਆਪਣੇ ਵੀ ਮੈਂ ਵੀ ਕਿਉਂਕਿ ਚੰਡੀਗੜ੍ਹ ਦੇ ਨਾਲ ਲੱਗਦਾ ਸੀਗਾ ਲਾਲੜੂ, ਜੀਰਕਪੁਰ। ਮੈਨੂੰ ਸੀਗਾ ਵੀ ਆਪਣੇ ਵੀ ਚੰਡੀਗੜ੍ਹ ਦਾ ਲੋਕਾਂ 'ਚ ਬੜਾ ਖੌਫ ਹੈ ਵੀ ਆਪਣੇ ਵੀ ਇੱਦਾਂ ਕਰਕੇ ਆਹ ਕਰਨਾ, ਅਤੇ ਇਹੀ ਰੂਲ ਰੈਗੂਲੇਸ਼ਨ ਮੈਂ ਉੱਥੇ ਮਤਲਬ ਲਾਗੂ ਕਰਨਾ ਚਾਹੁੰਦਾ ਸੀਗਾ ਅਤੇ ਮੈਂ ਆਪਣੇ ਵੱਲੋਂ ਬੜੀ ਮਿਹਨਤ ਕੀਤੀ। ਲਾਲੜੂ ਲਾਲੜੂ ਵੀ, ਆਪਣੇ ਜੀਰਕਪੁਰ ਵੀ, ਅਤੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਜੁਰਮਾਨਾ ਵੀ ਉਸ ਟਾਈਮ ਮਤਲਬ ਆਪਣੇ ਮੋਹਾਲੀ ਜ਼ਿਲ੍ਹੇ ਦਾ ਮੇਰੇ ਵੱਲੋਂ ਕੀਤਾ ਗਿਆ। ਅਤੇ ਉਸ ਟਾਈਮ ਜਦੋਂ ਹਾਈ ਕੋਰਟ, ਮਾਣਯੋਗ ਹਾਈ ਕੋਰਟ ਵੱਲੋਂ ਆਪਣੇ ਨੀਲੀ ਬੱਤੀ ਅਤੇ ਲਾਲ ਬੱਤੀਆਂ 'ਤੇ ਪਾਬੰਦੀ ਸੀ, ਅਤੇ ਉਸ ਉਸ ਟਾਈਮ ਜੋ ਵੀ ਇਸ ਨਿਯਮਾਂ ਦੀ ਉਲੰਘਣਾ ਕਰਦਾ ਸੀ, ਉਹਨਾਂ ਦੇ ਚਲਾਨ ਕੀਤੇ ਗਏ।
ਇਹ ਇੰਨੀ ਸਖਤ ਡਿਊਟੀ ਦੇ ਬਾਵਜੂਦ ਆਪਣੇ ਪਰਿਵਾਰ ਨੂੰ ਸਮਾਂ ਦੇ ਪਾਉਂਦੇ ਹੋ ਤੁਸੀਂ ਪ੍ਰੋਪਰ?
ਹਾਂਜੀ, ਪਰਿਵਾਰ ਨੂੰ ਤਾਂ ਦੇਖੋ ਦਿਨ ਰਾਤ ਦੀ ਡਿਊਟੀ ਕਰਕੇ ਵੀ ਥੋੜ੍ਹਾ ਮਤਲਬ ਮੁ ਮੁਸ਼ਕਿਲ ਹੁੰਦਾ, ਪਰ ਫਿਰ ਵੀ ਆਪਣੇ ਵਿੱਚੋਂ ਵੀ ਟਾਈਮ ਕੱਢ ਕੇ ਵੀ ਪਰਿਵਾਰ ਨੂੰ ਬਹੁਤ ਘੱਟ ਸਮਾਂ ਦਿੱਤਾ ਜਾਂਦਾ ਜੀ।
ਹੁਣ ਗੱਲ ਕਰਦੇ ਹਾਂ ਆਪਾਂ ਸੀ ਏ ਦੀ। ਸੀ ਏ ਇੰਚਾਰਜ ਲੱਗ ਰਹੇ ਹੋ ਤੁਸੀਂ, ਇਹ ਹਾਰਡਕੋਰ ਕ੍ਰਿਮੀਨਲ ਨਾਲ ਡੀਲ ਕਰਨਾ ਹੁੰਦਾ ਹੈ ਆਪਾਂ ਨੇ, ਕਦੇ ਡਰ ਵੀ ਲੱਗਦਾ ਹੈ?
ਪਹਿਲਾਂ ਤਾਂ ਮੈਂ ਆਪਣੇ ਸਾਡੇ ਐਸ ਐਸ ਪੀ ਸਾਹਿਬ ਸ਼੍ਰੀ ਗੁਰਨੀਤ ਸਿੰਘ ਖੁਰਾਣਾ ਜੀ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਅਤੇ ਮੈਨੂੰ ਇਸ ਬਹੁਤ ਵੱਡੀ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ, ਮੈਂ ਉਹਨਾਂ ਦਾ ਬੜਾ ਉਹ ਆ ਵੀ ਉਹਨਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ। ਪਰ ਮੈਂ ਆਪਣੀ ਬੜੀ ਮਿਹਨਤ ਦੇ ਨਾਲ ਇੱਥੇ ਰੋਪੜ ਦੇ ਵਿੱਚ ਬਤੌਰ ਸੀ ਏ ਇੰਚਾਰਜ ਡਿਊਟੀ ਕਰ ਰਿਹਾ।
ਠੀਕ ਹੈ ਜੀ। ਪਰਿਵਾਰ ਆਪਣਾ ਜੇਕਰ ਗੱਲ ਕਰੀਏ ਵੀ ਹਾਰਡਕੋਰ ਕ੍ਰਿਮੀਨਲ ਨੂੰ ਕਿਵੇਂ ਸੀ ਏ ਇੰਚਾਰਜ ਵਾਲੇ ਮਤਲਬ ਟਰੇਸ ਕਰਦੇ ਆ, ਕਿਵੇਂ ਇਹ ਪ੍ਰੋਸੈਸ ਹੁੰਦਾ?
ਇਹ ਜੀ ਆਪਣੇ ਸਾਡੇ ਕੋਲ ਆਪਣੇ ਕੋਲ ਟੈਕਨੀਕਲ ਸੋਰਸ ਹੁੰਦੇ ਆ, ਜਾਂ ਕੋਈ ਹੋਰ ਸਾਡੇ ਕੋਲ ਆਪਣੇ ਹੋਰ ਇੰਟੈਲੀਜੈਂਸ ਸੋਰਸ ਹੁੰਦੇ ਆ, ਉਹਨਾਂ ਉਹਨਾਂ ਦੇ ਰਾਹੀਂ ਅਤੇ ਇਨਫੋਰਮੇਸ਼ਨ ਹੁੰਦੀ ਸਾਡੇ ਕੋਲ ਇਕੱਠੀ ਕੀਤੀ, ਉਹਦੇ ਰਾਹੀਂ ਅਸੀਂ ਮਤਲਬ ਵੱਡੇ ਵੱਡੇ ਹਾਰਡਕੋਰ ਆਪਣੇ ਟੈ ਆਪਣੇ ਗੈਂਗਸਟਰ ਤੱਕ ਅਸੀਂ ਪਹੁੰਚ ਕਰਦੇ ਹਾਂ।
ਠੀਕ ਹੈ ਜੀ। ਕਹਿੰਦੇ ਵੀ ਸੀ ਏ ਇੰਚਾਰਜ ਦਾ ਇੰਨਾ ਖੌਫ ਹੈ ਵੀ ਮੁਜਰਮ ਜਦੋਂ ਤੁਸੀਂ ਫੜ ਲੈਂਦੇ ਹੋ, ਉਹ ਸੀ ਏ ਸਟਾਫ ਪਹੁੰਚਣ ਤੋਂ ਪਹਿਲਾਂ ਹੀ ਸਾਰਾ ਕੁਝ ਬੋਲ ਦਿੰਦਾ ਹੈ। ਇਹ ਕੀ ਕਾਰਨ ਹੈ?
ਆ ਸੀ ਸੀ I ਸਟਾਫ ਦੇ ਵਿੱਚ ਜਿਹਦਾ ਹੁਣ ਕੋਈ ਜਿਹੜੇ ਕੋਈ ਕੇਸ ਨਹੀਂ ਟਰੇਸ ਹੁੰਦੇ, ਉਹ ਕੇਸ ਇੱਥੇ ਆਉਂਦੇ ਹਨ ਅਤੇ ਉਹ ਫਿਰ ਅਸੀਂ ਆਪਣੇ ਤਰੀਕੇ ਨਾਲ ਜਦੋਂ ਪੁੱਛਗਿੱਛ ਕਰਦੇ ਹਾਂ ਅਤੇ ਉਹਦੇ ਵਿੱਚ ਅਸੀਂ ਤਾਂ ਆਪਣੇ ਤੋਂ ਵੱਲੋਂ ਪ੍ਰੋਪਰ ਉਹੀ ਪੁੱਛਗਿੱਛ ਕਰਦੇ ਹਾਂ ਜਿਸ ਸੰਬੰਧੀ ਸਾਨੂੰ ਕੋਈ ਲੋੜ ਹੁੰਦੀ ਹੈ, ਅਤੇ ਇਹ ਹੁਣ ਪਬਲਿਕ ਦੇ ਵਿੱਚ
ਇੱਕ ਖੌਫ ਬਣਾਇਆ ਬਣਿਆ ਹੋਇਆ।
ਆਹ ਖੌਫ ਬਣਿਆ ਹੋਇਆ, ਪਰ ਅਸੀਂ ਤਾਂ ਜੋ ਸਾਨੂੰ ਕੋਈ ਆਪਣੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਉਸ ਅਧੀਨ ਹੀ ਅਸੀਂ ਕੰਮ ਕਰਦੇ ਹਾਂ।
ਕੀ ਤੁਸੀਂ ਕਦੇ ਛੋਟੇ ਅਪਰਾਧੀਆਂ ਨੂੰ ਮਤਲਬ ਪ੍ਰੇਰਿਤ ਕੀਤਾ ਵੀ ਭਾਈ ਸਹੀ ਰਸਤੇ ਤੇ ਆ ਜਾ ਹੁਣ, ਵੀ ਜੇ ਹਲੇ ਹਲੇ ਵਿਗੜਿਆ ਨਹੀਂ ਇੰਨਾ ਕੁਛ?
ਹਾਂਜੀ, ਹੁਣ ਵੀ ਜੋ ਸਾਡੇ ਇੱਧਰੋਂ ਸਰਕਾਰ ਵੱਲੋਂ ਵੀ, ਸਾਡੇ ਡੀ ਜੀ ਪੀ ਸਾਹਿਬ ਵੱਲੋਂ, ਡੀ I ਸਾਹਿਬ ਵੱਲੋਂ ਵੀ ਆਪਣੇ ਜੋ ਸਾਨੂੰ ਇੰਸਟਰਕਸ਼ਨਾਂ ਹਨ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਅਸੀਂ ਬਹੁਤ ਅਸੀਂ ਆਪਣੇ ਜਿੰਨੇ ਵੀ ਆਪਣੇ ਛੋਟੇ ਹੈਗੇ ਨਸ਼ੇ ਵਾਲੇ ਹੈਗੇ, ਇਹਨਾਂ ਨੂੰ ਅਸੀਂ ਡੋਪ ਟੈਸਟ ਕਰਾ ਕੇ ਅਸੀਂ ਦਾਖਲ ਕਰਾਇਆ। ਅਤੇ ਹੋਰ ਕੋਈ ਜੇ ਸਾਨੂੰ ਪਤਾ ਲੱਗਦਾ ਕੋਈ ਛੋਟਾ ਮੋਟਾ ਕੋਈ ਇਸ ਤਰ੍ਹਾਂ ਕੋਈ ਗਲਤ ਗਲਤੀ ਇਹਦਾ ਇੰਨਾ ਉਹ ਨਹੀਂ ਹੈ, ਉਹਨਾਂ ਨੂੰ ਅਸੀਂ ਸੁਧਰਨ ਦਾ ਮੌਕਾ ਵੀ ਦਿੱਤਾ।
ਠੀਕ ਹੈ ਜੀ। ਇਹ ਕਹਿੰਦੇ ਐਸ ਐਸ ਪੀ ਸਾਹਿਬ ਦਾ ਜਿਹੜਾ ਥਾਣਾ ਹੁੰਦਾ ਇਹ ਇਹ ਇਹਨੂੰ ਸੀ ਏ ਸਟਾਫ ਕਿਹਾ ਜਾਂਦਾ, ਤੇ ਇਹਦੇ ਵਿੱਚ ਕੋਈ ਸਪੈਸ਼ਲ ਨਾਰਮਲ ਥਾਣਿਆਂ ਨਾਲੋਂ ਕੋਈ ਅਲੱਗ ਟਾਸਕ ਹੁੰਦੇ ਆ?
ਨਹੀਂ, ਇਹਦੇ ਵਿੱਚ ਜਿਵੇਂ ਕੋਈ ਹੀਨੀਅਸ ਕ੍ਰਾਈਮ ਦੇ ਜ਼ਿਆਦਾ ਕੇਸ ਆਉਂਦੇ, ਜਿਹੜਾ ਕੋਈ ਕੇਸ ਜਿਵੇਂ ਕਿਤੇ ਵੀ ਜ਼ਿਲ੍ਹੇ ਦੇ ਵਿੱਚ ਕੋਈ ਵੱਡੀ ਵਾਰਦਾਤ ਹੋ ਜਾਂਦੀ ਹੈ, ਜਿਵੇਂ ਕੋਈ ਟਰੇਸ ਨਹੀਂ ਹੁੰਦਾ, ਅਤੇ ਉਹ ਫਿਰ ਜ਼ਿੰਮੇਵਾਰੀ ਅਫਸਰਾਂ ਵੱਲੋਂ ਆਪਣੇ ਸੀ ਆਈ ਏ ਸਟਾਫ 'ਚ ਲਗਾਈ ਜਾਂਦੀ ਹੈ ਅਤੇ ਅਸੀਂ ਫਿਰ ਵਧੀਆ ਆਪਣੇ ਟੈਕਨੀਕਲ ਤਰੀਕੇ ਦੇ ਨਾਲ ਉਸ ਨੂੰ ਅਸੀਂ ਹੋਲਡ ਕਰੀਦਾ।
ਕੋਈ ਵੱਡਾ ਗੈਂਗਸਟਰ ਵੀ ਕਾਬੂ ਕਰਿਆ ਕਦੇ?
ਹਾਂਜੀ, ਵੱਡੇ ਗੈਂਗਸਟਰ ਵੀ ਬਹੁਤ ਕੀਤੇ ਜੀ।
ਠੀਕ ਹੈ ਜੀ। ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਤੁਹਾਨੂੰ ਸੀ ਐਮ ਅਵਾਰਡ ਨਾਲ ਨਵਾਜਿਆ ਗਿਆ, ਉਹਦੇ ਬਾਰੇ ਦੱਸੋ, ਕਿਹੜਾ ਕੇਸ ਸੀ, ਕਿਵੇਂ ਉਹ ਉਹ ਸੀਗੀ ਆ?
ਹਾਂਜੀ, ਉਹ ਸੀ ਐਮ ਸਾਹਿਬ ਵੱਲੋਂ ਮੈਨੂੰ ਛੱਬੀ ਜਨਵਰੀ 'ਤੇ ਸੀ ਐਮ ਮੈਡਲ ਦਿੱਤਾ ਗਿਆ। ਇਹਦੇ ਵਿੱਚ ਰੋਪੜ ਜ਼ਿਲ੍ਹੇ ਦੇ ਬਹੁਤ ਸਾਰੇ ਕੇਸ ਅਸੀਂ ਟਰੇਸ ਕੀਤੇ, ਜਿਸ ਤਰ੍ਹਾਂ ਕਿ ਆਪਣੇ ਹਿੰਦੂ ਵਿਸ਼ਵ ਪ੍ਰੀਸ਼ਦ ਨੇਤਾ ਨੰਗਲ ਆਪਣੇ ਮਰਡਰ ਹੋ ਗਿਆ ਸੀਗਾ, ਉਹ ਵੀ ਕੇਸ ਟਰੇਸ ਕੀਤਾ। ਹੋਰ ਵੀ ਕਈ ਮਰਡਰ ਦੇ ਕੇਸ ਟਰੇਸ ਟਰੇਸ ਕੀਤੇ ਅਤੇ ਉਹਦੇ ਵਿੱਚ ਫਿਰ ਮੈਨੂੰ ਆਪਣੇ ਸੀ ਐਮ ਮੈਡਲ।
ਤੇ ਤੁਹਾਨੂੰ ਕੀ ਕਹਿੰਦੇ ਆਪਣਾ ਡੀਜੀਪੀ ਡਿਸਕ ਵੀ ਮਿਲੇ ਆ ਚਾਰ, ਉਹਨਾਂ ਬਾਰੇ ਵੀ ਦੱਸੋ ਥੋੜ੍ਹਾ।
ਹਾਂਜੀ, ਉਹ ਇਸ ਤਰ੍ਹਾਂ ਹੀ ਵੀ ਜਿਹੜੇ ਜਿਹੜੇ ਅਸੀਂ ਕੋਈ ਚੰਗੇ ਕੰਮ ਕੀਤੇ, ਉਹਦੇ ਸੰਬੰਧ ਦੇ ਵਿੱਚ ਫਿਰ ਡੀ ਜੀ ਪੀ ਸਾਹਿਬ ਵੱਲੋਂ ਮੈਨੂੰ ਡਿਸਕ ਮਿਲੀ।
ਡਿਊਟੀ ਜੁਆਇਨ ਕਰਨ ਤੋਂ ਬਾਅਦ ਤੁਸੀਂ ਕਿਵੇਂ ਕਿੱਥੇ ਕਿੱਥੇ ਸੇਵਾ ਨਿਭਾਈ ਹੈ, ਉਹਦੇ ਬਾਰੇ ਥੋੜ੍ਹਾ ਦੱਸੋ।
ਹਾਂ, ਡਿਊਟੀ ਜੁਆਇਨ ਕਰਨ ਤੋਂ ਆਪਣੇ ਬਾਅਦ ਮੈਂ ਪੰਜਾਬ ਦੇ ਵਿੱਚ ਬਹੁਤ ਸਾਰੇ ਜ਼ਿਲ੍ਹੇ, ਜਿੱਦਾਂ ਬਰਨਾਲਾ, ਫਿਰੋਜ਼ਪੁਰ, ਫਰੀਦਕੋਟ, ਜਲੰਧਰ ਅਤੇ ਮੋਹਾਲੀ ਅਤੇ ਹੁਣ ਰੋਪੜ ਡਿਊਟੀ ਕਰ ਰਿਹਾ। ਅਤੇ ਇਹਦੇ ਵਿੱਚ ਮੈਂ ਮੋਹਾਲੀ ਦੇ ਵਿੱਚ ਬਤੌਰ S H O phase one Mohali, S H O Sohana, S H O Balongi, S H O Mataur, S H O Ghanuan ਅਤੇ Punjab state special operation cell 'ਚ ਬਤੌਰ ਐਸ ਐਚ ਓ ਡਿਊਟੀ ਕਰਨ ਦਾ ਮਹਿਕਮੇ ਵੱਲੋਂ ਮੈਨੂੰ ਮੌਕਾ ਮਿਲਿਆ।
ਕਰੋਨਾ ਵਿੱਚ ਕਿੱਥੇ ਡਿਊਟੀ ਰਹੀ ਤੁਹਾਡੀ ਤੇ ਕਿਵੇਂ ਉੱਥੇ ਤੁਸੀਂ ਸੇਵਾ ਨਿਭਾਈ?
ਕਰੋਨਾ ਦੇ ਵਿੱਚ ਜੀ ਮੈਂ S H O phase one Mohali ਸੀਗਾ। ਕਰੋਨਾ ਦੇ ਵਿੱਚ ਬਹੁਤ ਜੋ ਆਪਣੇ ਸਾਰੇ ਵਰਲਡ ਦੇ ਵਿੱਚ ਜੋ ਮਹਾਂਮਾਰੀ ਆਈ, ਉਹਦੇ ਵਿੱਚ ਚਲੋ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਉੱਥੇ ਕਰੋਨਾ ਦੇ ਵਿੱਚ ਫਿਰ ਸਾਰਾ ਜਿੰਨਾ ਸਾਡਾ ਸਟਾਫ ਸੀ, ਸਾਡਾ ਸਾਰਾ ਪ੍ਰਸ਼ਾਸਨ ਸੀਗਾ, ਅਤੇ ਉੱਥੇ ਮੋਹਾਲੀ ਇੰਡਸਟਰੀ ਪੈਂਦੀ ਸੀ।
ਹਾਂਜੀ।
ਇੰਡਸਟਰੀ ਨੂੰ ਨਾਲ ਲੈ ਕੇ, ਅਤੇ ਇੱਕ ਕਲੋਨੀਆਂ ਬਹੁਤ ਸੀਗੀਆਂ, ਅਤੇ ਇੰਡਸਟਰੀ ਵਾਲਿਆਂ ਨੇ ਹੈਲਪ ਕਰਕੇ ਲੰਗਰ ਤਿਆਰ ਕਰਾ ਦੇਣਾ ਜਾਂ ਦਵਾਈਆਂ ਲਿਆ ਦੇਣੀਆਂ, ਫਿਰ ਅਸੀਂ ਉਹਨਾਂ ਨੂੰ ਨਾਲ ਲੈ ਕੇ ਜਿਹੜੇ ਵੀ ਉਹਨਾਂ ਦੇ ਇੰਡ ਇੰਡਸਟਰੀਸਟਾਂ ਦੇ ਵਰਕਰ ਵਰਕਰ ਸੀਗੇ ਜਾਂ ਆਪਣੇ ਹੈਲਥ ਵਰਕਰ ਸੀਗੇ, ਉਹਨਾਂ ਨੂੰ ਨਾਲ ਲੈ ਕੇ ਹਰ ਕਲੋਨੀ ਦੇ ਵਿੱਚ ਅਸੀਂ ਰਾਸ਼ਨ ਪਹੁੰਚਾਇਆ, ਦਵਾਈ ਪਹੁੰਚਾਈ। ਮਤਲਬ ਜਿੰਨਾ ਵੀ ਸਾਡੇ ਤੋਂ ਹੋਇਆ, ਵੱਧ ਤੋਂ ਵੱਧ ਅਸੀਂ ਕਰੋਨਾ ਦੇ ਵਿੱਚ ਸਹਿਯੋਗ ਕੀਤਾ। ਅਸੀਂ ਆਪਣੀ ਜਿੰਨਾ ਵੀ ਸਾਡਾ ਸਟਾਫ ਸੀਗਾ, ਮੈਂ ਵੀ, ਕਿਸੇ ਨੇ ਵੀ ਆਪਣੀ ਅਸੀਂ ਜਾਨ ਦੀ ਨਾ ਪਰਵਾਹ ਕਰਦੇ ਬਿਨਾਂ ਅਸੀਂ ਹਰ ਹਰ ਜਗ੍ਹਾ ਰਾਸ਼ਨ ਪਹੁੰਚਾਇਆ, ਹਰ ਜਗ੍ਹਾ ਦਵਾਈ ਪਹੁੰਚਾਈ, ਮੈਡੀਸਨ ਪਹੁੰਚਾਈ। ਅਤੇ ਫਿਰ ਜਿੰਨੀਆਂ ਵੀ ਆਪਣੇ ਕੋਈ ਲਾਸ਼ਾਂ ਸੀਗੀਆਂ, ਕਰੋਨਾ ਦੌਰਾਨ ਕਿਸੇ ਦੀ ਮੌਤ ਹੋ ਜਾਂਦੀ ਸੀ ਅਤੇ ਉਹਨਾਂ ਦੇ ਘਰ ਦੇ ਵੀ ਸੰਸਕਾਰ ਕਰਾਉਣ ਤੋਂ ਡਰਦੇ ਸੀਗੇ ਅਤੇ ਸ਼ਮਸ਼ਾਨ ਘਾਟ ਦੇ ਵਿੱਚ ਨਹੀਂ ਜਾਂਦੇ ਸੀ, ਅਤੇ ਉਹਨਾਂ ਦੀਆਂ ਅਸੀਂ ਲਾਸ਼ਾਂ ਚੱਕ ਚੱਕ ਕੇ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਵੀ ਕਰੋਨਾ ਦੌਰਾਨ ਮਤਲਬ ਮੈਂ ਅਤੇ ਮੇਰੀ ਟੀਮ ਵੱਲੋਂ ਕਰਵਾਏ ਗਏ।
ਅੱਛਾ ਜੀ। ਬਹੁਤ ਮਤਲਬ ਮਿ ਮਤਲਬ ਉਹ ਮਿਹਨਤ ਵਾਲਾ ਟਾਸਕ ਸੀਗਾ ਇਹ।
ਹਾਂਜੀ, ਬੜਾ ਸਾਰੇ ਵਰਲਡ ਦੇ ਵਿੱਚ ਹੀ ਮਹਾਂਮਾਰੀ ਸੀ, ਬੜਾ ਮਾੜਾ ਸਮਾਂ ਸੀਗਾ।
ਹਾਂ, ਬੜਾ ਔਖ- ਮਾੜਾ ਸਮਾਂ ਸੀਗਾ ਇਹ।
ਚਲੋ ਪਰਮਾਤਮਾ ਦੇ ਆਪਣਾ।
ਇੱਕ ਰੋਪੜ ਦੇ ਵਿੱਚ ਹਨੀ ਟਰੈਪ ਦਾ ਕੇਸ ਹੋਇਆ ਸੀ, ਉਹਦੇ ਬਾਰੇ ਥੋੜ੍ਹਾ ਦੱਸੋ, ਤੁਸੀਂ ਸੋਲਵ ਕਰਿਆ ਸੀ।
ਹਨੀ ਟਰੇਪ ਦਾ ਵੀ ਇੱਥੇ ਹੁਣ ਪਿੱਛੇ ਦਿਨੀ ਆਪਣੇ ਹੋਇਆ ਕੇਸ, ਉਹਦੇ ਵਿੱਚ ਵੀ ਇਸ ਤਰ੍ਹਾਂ ਹੀ ਕਿਸੇ ਆਪਣੇ ਤਿੰਨ ਚਾਰ ਜਿਹੜੇ ਵਿਅਕਤੀ ਸੀਗੇ, ਉਹਨਾਂ ਨੇ ਕਿਸੇ ਲੇਡੀ, ਦੋ ਲੇਡੀਜ਼ ਨੂੰ ਨਾਲ ਲੈ ਕੇ ਇਸ ਤਰ੍ਹਾਂ ਹੀ ਕਿਸੇ ਲੜਕੇ ਨੂੰ ਇੱਦਾਂ ਫੋਨ ਕਰਕੇ ਭੋਲੇ ਭੋਲੇ ਨੂੰ ਇੱਦਾਂ ਹੋਟਲ 'ਚ ਬੁਲਾ ਕੇ ਅਤੇ ਉਸ ਨੂੰ ਆਪਣੇ ਫੋਟੋਆਂ ਫੋਟੋਆਂ ਆਪਣੇ ਕਿਸ ਤਰ੍ਹਾਂ ਕਰਕੇ ਕਰਕੇ ਉਸ ਨੂੰ ਬਲੈਕਮੇਲਿੰਗ ਵਗੈਰਾ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਹ ਅਸੀਂ ਸਾਰੇ ਗ੍ਰਿਫਤਾਰ ਕੀਤੇ। ਬਾਕੀ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਤਕਰੀਬਨ ਕੇਸ ਹੁੰਦੇ ਇਸ ਤਰ੍ਹਾਂ ਦੇ, ਕੋਈ ਸੀਰੀਅਸ ਕੇਸ ਹੁੰਦੇ, C I A the team ਤਾਂ ਤਕਰੀਬਨ ਹਰ ਕੇਸ ਦੇ ਵਿੱਚ ਸ਼ਾਮਲ ਹੀ ਹੁੰਦੀ ਹੈ।
ਠੀਕ ਹੈ ਜੀ। ਇੱਕ ਬੜਾ ਜਿੱਥੇ ਤੁਸ ਤੁਹਾਡਾ ਨਾਮ ਬੜਾ ਉੱਭਰ ਕੇ ਸਾਹਮਣੇ ਆਉਂਦਾ, ਇੱਕ ਅੰਬਾਲੇ ਤੋਂ ਕੋਈ ਅਧਿਕਾਰੀ ਦਾ ਤੁਸੀਂ ਚਲਾਨ ਕੀਤਾ ਸੀ।
ਹਾਂਜੀ, ਉਹ ਉਸ ਟਾਈਮ ਉਹ ਜਿਹੜੀ ਰੈੱਡ ਲਾਈਟ ਵਗੈਰਾ, ਨੀਲੀ ਬੱਤੀ ਜਿਹੜੀ ਸੀ, ਉਹਦੀ ਮਾਣਯੋਗ ਹਾਈ ਕੋਰਟ ਵੱਲੋਂ ਪਾਬੰਦੀ ਲਗਾਈ ਹੋਈ ਸੀ ਅਤੇ ਜਿਹੜੇ ਮਾਣਯੋਗ ਉਸ ਟਾਈਮ ਦੇ ਉੱਥੇ ਦੇ ਮਿਊਨਸੀਪਲ ਕਮਿਸ਼ਨਰ ਸੀਗੇ, ਜਿਹੜੇ ਉੱਥੇ ਦੇ ਅੰਬਾਲਾ ਦੇ ਕਮਿਸ਼ਨਰ ਸੀਗੇ, ਉਹਨਾਂ ਦੀ ਉਹ ਜਿਹੜੇ ਵਾਈਫ ਸੀਗੇ ਅਤੇ ਉਹ ਆਪਣੇ ਉਹਨਾਂ ਦੇ ਨੀਲੀ ਬੱਤੀ ਲਾ ਕੇ ਸਰਕਾਰੀ ਗੱਡੀ ਦੀ ਮਿਸਯੂਜ਼ ਕਰ ਰਹੇ ਸੀਗੇ ਅਤੇ ਉਸ 'ਤੇ ਉਹ ਉਹ ਪ੍ਰੈਸ ਵੀ ਸਾਡੇ ਨਾਲ ਸੀ, ਚੈੱਕ ਕੀਤਾ ਗਿਆ ਅਤੇ ਉਹ ਕੋਈ ਤਸੱਲੀਯੋਗ ਆਪਣੇ ਕੋਈ ਪਰਮਿਸ਼ਨ ਨਹੀਂ ਦਿਖਾ ਸਕੇ, ਫਿਰ ਉਹਨਾਂ ਦਾ ਉੱਥੇ ਚਲਾਨ ਕੀਤਾ ਗਿਆ।
ਅੰਬਾਲਾ ਦੇ। ਬੜਾ ਸਖਤ ਸੁਭਾਅ ਰਿਹਾ ਤੁਹਾਡਾ, ਇਹ ਮਤਲਬ ਕਹਿੰਦੇ ਵੀ ਟੋਲਰੈਂਟ ਨੋ, ਜ਼ੀਰੋ ਟੋਲਰੈਂਸ ਨੀਤੀ ਸੀਗੀ ਤੁਹਾਡੀ।
ਨਹੀਂ, ਜੋ ਅਫਸਰ ਹੁਕਮ ਦਿੰਦੇ, ਮੈਨੂੰ ਹੁੰਦਾ ਵੀ ਆਪਣਾ ਵੀ ਹਰ ਕੰਮ ਆਪਣਾ ਬੜੇ ਵਧੀਆ ਤਰੀਕੇ ਨਾਲ ਕਰੀਏ ਅਤੇ ਜੋ ਆਪਣੇ ਮਹਿਕਮੇ ਵੱਲੋਂ ਡਿਊਟੀ ਲਾਈ ਹੈ ਉਹਨੂੰ ਵਧੀਆ ਤਰੀਕੇ ਨਾਲ ਸਿਰੇ ਚਾੜੀਏ।
ਜਿਹੜੇ ਬੱਚੇ ਅੱਜ ਦੀ ਡੇਟ 'ਚ ਕੁਰਾਹੇ ਪੈ ਗਏ, ਚਾਹੇ ਨਸ਼ਿਆਂ ਨੂੰ ਲੈ ਕੇ, ਚਾਹੇ ਗੈਂਗਸਟਰਵਾਦ ਨੂੰ, ਲੜਾਈ ਝਗੜਿਆਂ ਨੂੰ ਲੈ ਕੇ, ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਮੈਂ ਸਾਰੇ ਆਪਣੇ ਆਪਣੇ ਸ਼ਹਿਰ ਵਾਸੀ ਸਾਰੇ ਬੱਚਿਆਂ ਨੂੰ ਵੀ ਸਭ ਨੂੰ ਅਪੀਲ ਕਰਦਾ ਕਿ ਜੋ ਜਿਹੜੇ ਵੀ ਕੋਈ ਬੱਚੇ ਕੋਈ ਗਲਤ ਰਾਹ 'ਤੇ ਪੈ ਗਏ ਹਨ ਅਤੇ ਸਾਡੇ ਜੋ ਪਬਲਿਕ ਹੈ, ਪਬਲਿਕ ਨੂੰ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ। ਬੱਚਿਆਂ ਨੂੰ ਸਾਨੂੰ ਖੇਡਾਂ ਵਾਲੇ ਪਾਸੇ ਲਾਉਣਾ ਚਾਹੀਦਾ, ਚੰਗੇ ਕੰਮਾਂ ਵਾਲੇ ਪਾਸੇ ਲਾਉਣਾ ਚਾਹੀਦਾ ਅਤੇ ਬੱਚਿਆਂ ਨੂੰ ਵੀ ਸਾਰਿਆਂ ਨੂੰ ਅਪੀਲ ਕਰਦਾ ਵੀ ਆਪਣੇ ਵੀ ਜਿਹੜਾ ਪੜ੍ਹਾਈ ਵੱਲ ਧਿਆਨ ਦੇਣ, ਖੇਡਾਂ ਵੱਲ ਧਿਆਨ ਦੇਣ ਅਤੇ ਕਿਉਂਕਿ ਨਸ਼ਿਆਂ ਦੇ ਵਿਰੁੱਧ ਤਾਂ ਪਹਿਲਾਂ ਹੀ ਆਪਣੇ ਪੰਜਾਬ ਪੁਲਿਸ ਲੜਾਈ ਲੜ ਰਿਹਾ ਅਤੇ ਯੁੱਧ ਨਸ਼ਿਆਂ ਵਿਰੁੱਧ ਅਸੀਂ ਰੋਪੜ ਜ਼ਿਲ੍ਹੇ ਦੇ ਵਿੱਚ ਪੂਰਾ ਕੰਟਰੋਲ ਕੀਤਾ।
ਸੋ ਬਹੁਤ ਹੀ ਵਧੀਆ ਸੰਦੇਸ਼ ਦਿੱਤਾ ਇਹਨਾਂ ਨੇ। ਆਪ ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ, ਇਹਨਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਨੂੰ ਸਮਾਂ ਦਿੱਤਾ ਹੈ। ਸੋ ਆਰ ਟੀ ਵੀ ਚੈਨਲ ਵੱਲੋਂ ਬਹੁਤ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਮੈਂ ਆਰ ਟੀ ਵੀ ਵਨ ਦੇ ਬੱਗਾ ਜੀ ਦਾ ਅਤੇ ਕਮਲਜੀਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਮੈਨੂੰ ਇੱਥੇ ਬੁਲਾ ਕੇ ਤੁਸੀਂ ਬਹੁਤ ਮਾਣ ਬਖਸ਼ਿਆ।
ਧੰਨਵਾਦ ਜੀ।
ਧੰਨਵਾਦ ਜੀ।